ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਹਯਾਤ ਐਗਜ਼ੀਬਿਸ਼ਨ ਉਹੀ L W M A। ਸੋ ਦਸਵੀਂ L W M A exhibition ਦੇ ਦੂਸਰੇ ਦਿਨ ਦੇ ਅੰਤ ਤੱਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿੱਦਾਂ ਲਗਾਤਾਰ ਕਸਟਮਰ ਦੇ ਨਾਲ ਮੈਨੂਫੈਕਚਰਰ ਦਾ ਇੰਟਰੈਕਸ਼ਨ ਚੱਲ ਰਹੀ ਹੈ ਔਰ ਕਲਾਇੰਟ ਔਰ ਮੈਨੂਫੈਕਚਰਰ ਲਗਾਤਾਰ ਆਪਣੀ ਅ, ਮੰਥਨ ਤੇ ਲੱਗਾ ਹੋਇਆ, ਫੀਡਬੈਕ ਦਿੱਤਾ ਜਾ ਰਿਹਾ, ਫੀਡਬੈਕ ਲਿੱਤਾ ਜਾ ਰਿਹਾ ਕਿ ਕਿੱਦਾਂ ਦੀਆਂ ਚੀਜ਼ਾਂ ਬਣਾਈਆਂ ਗਈਆਂ, ਸੈਂਪਲ 'ਚ ਤਿਆਰ ਕੀਤੀਆਂ ਗਈਆਂ ਔਰ ਕੀ ਕੀ ਚੀਜ਼ ਕਲਾਇੰਟ ਪਸੰਦ ਕਰ ਰਿਹਾ ਹੈ, ਕਿਹੋ ਜਿਹੀਆਂ ਚੀਜ਼ਾਂ ਦੇ ਕੀ ਕੀ ਬੈਨੀਫਿਟਸ ਹੈ। ਸੋ ਪੂਰੀ ਗੱਲਬਾਤ ਵੀ ਕਰਾਂਗੇ ਇਸ ਮਾਮਲੇ ਦੇ ਵਿੱਚ, ਗੱਲਬਾਤ ਕਰਾਂਗੇ ਕਸਟਮਰ ਦੇ ਨਾਲ, ਮੈਨੂਫੈਕਚਰ ਨਾਲ ਔਰ ਦੇਖਦੇ ਹਾਂ ਕਿ ਕਿਹਦੇ ਕੀ ਵਿਊਜ਼ ਹੈ। ਸਰ, ਅ, ਸਭ ਤੋਂ ਪਹਿਲਾਂ ਬੌਬੀ ਜੀ। ਸਰ ਨਮਸਕਾਰ।
ਨਮਸਕਾਰ ਸਰ।
ਬੌਬੀ ਜੀ, ਅ, ਕੀ ਕਹਿਣਾ ਚਾਹੋਗੇ ਕਿ ਸੈਂਪਲ ਸੈੱਟ ਲੱਗਿਆ ਹੋਇਆ, ਲਗਾਤਾਰ ਵਿੰਟਰਸ ਨੂੰ ਲੈ ਕੇ ਇਸ ਟਾਈਮ ਸਟੱਡੀ ਚੱਲ ਰਹੀ ਹੈ, ਕਿੱਦਾਂ ਦਾ ਮਾਹੌਲ ਹੈ?
ਸਰ, ਪਹਿਲਾਂ ਤਾਂ ਮੈਂ ਆਪਣੀ ਇੰਟਰੋਡਕਸ਼ਨ ਦੇਵਾਂ। ਮੈਂ ਰਾਜੇਸ਼ ਜੈਨ, ਕੀਮਤੀ ਗਾਰਮੈਂਟ ਤੋਂ।
ਜੀ।
ਅਸੀਂ richeez brand ਦੇ।
ਫਿਰ ਲੋਕੀ ਸਾਨੂੰ ਬੌਬੀ ਜੀ ਜੈਨ ਕਹਿ ਕਹਿ ਕੇ ਕਿ ਮਤਲਬ ਸਾਨੂੰ ਗੁੰਮਰਾਹ ਕਰ ਰਹੇ ਸੀ।
ਨਹੀਂ ਨਹੀਂ, ਤੁਹਾਨੂੰ ਕੋਈ ਨਹੀਂ ਗੁੰਮਰਾਹ ਕਰ ਸਕਦਾ।
ਜੀ ਜੀ।
ਇਹ richeez brand 'ਤੇ ਆਪਾਂ ਆਏ ਹਾਂ।
ਜੀ।
richeez brand ਉਹ ਹੈ ਜੋ ਅੱਜ ਦਾ ਫੈਸ਼ਨ,
ਜੀ ਜੀ
ਸਾਡੇ ਭਤੀਜੇ ਨੇ ਬਹੁਤ ਵਧੀਆ ਇਹਦੇ 'ਚ ਕਲਾਇੰਟੇਜ ਬਣਾਈ ਹੈ।
ਜੀ।
ਮਤਲਬ ਕਹਿਣ ਸੁਣਨ ਦੀ ਫਰਕ ਹੈ ਕਿ ਐਡੇ ਵਧੀਆ ਡਿਜ਼ਾਈਨ ਔਰ ਇੰਨਾ ਵਧੀਆ ਰੇਟ।
ਜੀ ਜੀ ਜੀ।
ਮੇਰੇ ਖਿਆਲ ਨਾਲ ਇੱਥੇ ਜਿੰਨੇ ਫੇਅਰ ਲੱਗੇ ਆ, ਉਹਨਾਂ 'ਚੋਂ ਸਭ ਨੂੰ ਘੱਟ ਰੇਟ ਔਰ ਸਭ ਨੂੰ ਵਧੀਆ ਮਾਲ richeez brand ਦੇ ਉੱਪਰ ਹੀ ਹੈ।
ਜੀ ਜੀ। ਇਹਨਾਂ ਨੇ ਤਾਂ ਸਭ ਬੰਦੇ ਦੀ ਨਬਜ਼ ਹੀ ਫੜ ਲਈ, richeez। ਹਰ ਬੰਦਾ ਉਹ ਸ਼ਾਹੂਕਾਰ ਦੇਖਣਾ ਚਾਹੁੰਦਾ, ਇਹਨਾਂ ਨੇ richeez ਰੱਖ ਕੇ ਵੈਸੇ ਹੀ ਕੰਮ ਕਰਤਾ। ਕਹਿੰਦੇ ਲਓ ਜੀ ਨਬਜ਼, ਉਹ ਕਹਿੰਦੇ ਨਾ ਨਬਜ਼, ਵਪਾਰ ਦੀ ਨਬਜ਼ ਪਛਾਣਨਾ ਹੀ ਜ਼ਰੂਰੀ ਹੈ, ਉਹ ਇਹਨਾਂ ਨੇ ਪਛਾਣ ਲਈ।
ਹਾਂ, ਜ਼ਰੂਰ, ਸਹੀ ਸਹੀ ਹੈ।
ਫਿਰ ਵੈਸੇ ਵੀ ਤੁਸੀਂ ਕਹੇ ਤਾਂ ਤੁਹਾਡਾ ਭਤੀਜਾ ਹੋਵੇ ਤੇ ਫਿਰ ਨਬਜ਼ ਨਾ ਪਛਾਣੇ, ਉਹਨੇ ਚਾਚੇ ਦੀ ਇੱਜ਼ਤ ਰੱਖ ਲਈ।
ਇਹ ਨਹੀਂ, richeez brand ਵਾਕਈ ਹੀ richeez ਹੈ। ਤੁਸੀਂ ਪੀਸ ਦੇਖੋ ਇਹਨਾਂ ਨੂੰ, ਮੈਂ ਕਹਾਂਗਾ ਵੀ ਕੈਮਰੇ 'ਤੇ ਪੀਸ ਦਿਖਾਓ ਵੀ ਹਰ ਇੱਕ ਪੀਸ ਦੇ ਵਿੱਚ ਇੰਨੀ ਕੁ ਮਿਹਨਤ ਪਾਈ ਹੈ ਇਸ ਬੱਚੇ ਨੇ ਕਿ ਜੋ ਦੇਖਣ ਵਾਲੀ ਹੈ।
ਮੈਂ ਜੀ ਜੀ।
ਮਿਹਨਤ ਦੇ ਸਿੱਟੇ 'ਤੇ ਹੀ ਅੱਜ ਸਾਡਾ ਭਤੀਜਾ ਇਹ ਤੀਜੇ ਚੌਥੇ ਨੰਬਰ 'ਤੇ ਲੁਧਿਆਣੇ ਬ੍ਰਾਂਡ ਦੇ ਵਿੱਚ ਆ ਗਿਆ ਕਿ richeez brand ਦਾ ਨਾਮ ਬਣ ਗਿਆ।
ਹੂੰ ਜੀ ਚਲੋ
ਹੁਣ ਕਸਟਮਰ ਆ ਕੇ ਮੰਗਦਾ ਵੀ richeez ਦਾ ਮਾਲ ਦਿਓ।
ਵੈਰੀ ਗੁੱਡ, ਚਲੋ thank you. ਇਹਦੇ ਵਿੱਚ ਬਣਾਉਂਦੇ ਕੀ ਕੀ ਹੈ ਵੈਸੇ richeez 'ਚ?
ਇਹ ਲੇਡੀਜ਼ ਕਾਰਡੀਗਨ ਹੈ, ਲੇਡੀਜ਼ ਕੋਟੀ ਹੈ, ਲੇਡੀਜ਼ ਕੋਟ ਹੈ, ਕੋਟ ਸੈੱਟ ਹੈ, ਫੀਮੇਲ ਸਾਰਾ ਲੇਡੀਜ਼ ਦੇ ਕੰਸੈਪਟ, ਸਾਰਾ ਲੇਡੀਜ਼ ਦਾ, ਫੀਮੇਲ ਨੂੰ ਕੋਈ ਨਹੀਂ ਨਹੀਂ ਸੌਖਾ ਕੰਮ ਹੈ ਸਾਰਿਆਂ ਨਾਲੋਂ।
ਜੀ ਜੀ ਜੀ। ਫੀਮੇਲਸ ਨੂੰ ਖੁਸ਼ ਕਰਦੇ ਆ, ਮਤਲਬ ਉਹੀ ਫੀਮੇਲਸ ਨੂੰ ਖੁਸ਼ ਕਰਦੇ ਆ, ਦੁਨੀਆ ਦਾ ਸਭ ਤੋਂ ਔਖਾ ਕੰਮ। ਨਹੀਂ ਨਹੀਂ, ਕੁੜੀਆਂ ਖੁਸ਼ ਕਰਨੀਆਂ ਇਹ ਤਾਂ ਮੈਂ ਥੋੜੀ ਕਹਿ ਰਿਹਾ ਜੀ, ਰਘੂਕੁਲ ਰੀਤ ਹੈ, ਅ, ਕਦੋਂ ਤੋਂ ਸਦੀਆਂ ਤੋਂ ਚੱਲਿਆ ਆ ਰਿਹਾ ਕਿ ਜਿਹਨੇ ਲੇਡੀਜ਼ ਖੁਸ਼ ਕਰ ਲਈਆਂ ਉਹ ਦੁਨੀਆ ਜਿੱਤ ਗਿਆ।
ਨਹੀਂ ਨਹੀਂ, ਖੁਸ਼ ਹੈ ਲੇਡੀਜ਼ ਇਹਨਾਂ ਤੋਂ, ਬਹੁਤ ਖੁਸ਼ ਹੈ ਜੀ। ਜੋ ਇਹਨਾਂ ਦੇ ਡਿਜ਼ਾਈਨ ਡਿਜ਼ਾਈਨ ਇਹਨਾਂ ਦੇ ਜੋ ਹੈ ਨਾ, ਹਾਂ, richeez, ਹਾਂ।
ਇਹਨਾਂ ਤੋਂ ਇਹ ਮੈਂ ਤਾਂ ਕਿਹਾ ਇਹਨਾਂ ਨੂੰ ਜੀ ਨਬਜ਼ ਫੜ ਲਈ ਨਾ ਜੀ ਇਹਨਾਂ ਨੇ, richeez, ਉਹਨਾਂ ਨੂੰ ਪਹਿਲੇ ਦਿਨ ਹੀ richeez ਬਣਾਤਾ। ਅ, ਨਮਸਕਾਰ ਸਰ।
ਨਮਸਕਾਰ ਜੀ।
ਸਰ ਤੁਹਾਡਾ ਸ਼ੁਭ ਨਾਮ?
ਅ, ਪਵਨ ਸੇਠੀ।
ਸੇਠੀ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਵਧਾਈਆਂ, ਤੁਹਾਡੇ ਮੁੰਡੇ ਨੇ ਵਪਾਰ ਦੀ, ਟ੍ਰੇਡ ਦੀ ਨਬਜ਼ ਫੜ ਲਈ ਜੀ, richeez ਪਹਿਲੇ ਦਿਨ ਹੀ ਕੁੜੀ ਪਾਉਂਦੇ ਹੀ, ਗਾਰਮੈਂਟ ਪਾਉਂਦੇ richeez ਹੋ ਗਈ ਜੀ।
thank you ਜੀ, thank you, thank you
ਸੋ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਕਸਟਮਰ ਵੱਲੋਂ ਫਿਰ?
ਸਰ. ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਕਸਟਮਰਸ ਦੇ ਐਂਡ 'ਤੇ, ਹਮੇਸ਼ਾ ਹੀ ਅੱਛਾ ਰਿਸਪੌਂਸ ਮਿਲਦਾ ਹੈ।
ਜੀ ਜੀ
ਠੀਕ ਹੈ, ਇਹ ਤਾਂ ਕਸਟਮਰਸ ਦਾ ਪਿਆਰ ਹੈ।
ਜੀ
ਜਿਹੜੇ ਵੀ ਸਾਡੇ ਬਾਇਰਸ ਨੇ, ਠੀਕ ਹੈ, ਉਹਨਾਂ ਦਾ ਪੂਰਾ ਸਹਿਯੋਗ ਹੁੰਦਾ।
ਹੂੰ
ਉਹ ਵੀ ਸਾਡੇ ਕਸਟਮਰਸ ਨੂੰ ਜਦੋਂ ਪ੍ਰੋਡਕਟ ਦਿਖਾਉਂਦੇ ਨੇ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਵਧੇ ਹਾਂ ਤੇ ਅੱਗੋਂ ਸਾਡੀ ਬੈਸਟ ਐਫਰਟ ਹੁੰਦੀ ਹੈ ਕਿ ਵਧੀਆ ਤੋਂ ਵਧੀਆ ਪ੍ਰੋਡਕਟ ਬਣਾਈਏ, ਨੋਮੀਨਲ ਰੇਟਸ ਦੇ ਵਿੱਚ ਬਣਾਈਏ ਤੇ ਕੁਆਲਿਟੀ ਤੇ ਫਿਨਿਸ਼ਿੰਗ ਦੇ ਵਿੱਚ ਦਾ ਬੈਸਟ ਦੇ ਸਕੀਏ, and we are doing that.
ਜੀ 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 Okay, thank you, thank you sir.
Welcome.
ਤੁਹਾਡਾ ਨਾਮ?
Sahil Sethi.
Sahil ਜੀ, ਅ, ਤੁਹਾਡੇ ਮਾਈਂਡ 'ਚ ਕਿੱਦਾਂ ਆਇਆ ਕਿ ਤੁਸੀਂ ਅ, ਜਿਵੇਂ ਲੇਡੀਜ਼ ਗਾਰਮੈਂਟ ਨੂੰ ਹੀ ਚੂਜ਼ ਕੀਤਾ? ਕਿਉਂਕਿ ਜਦੋਂ ਬੰਦਾ ਕੰਮ ਸ਼ੁਰੂ ਕਰਦਾ, ਉਹ ਸੋਚਦਾ ਮੈਂ ਕੁਝ ਕੁਝ ਵੀ, ਦਿਮਾਗ 'ਚ ਕੀ ਦਿਮਾਗ 'ਚ ਆਇਆ ਲੇਡੀਜ਼ ਕਾਰਡੀਗਨ ਬਣਾਉਣਾ ਸ਼ੁਰੂ?
ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ ਮੈਨੂੰ ਮਤਲਬ ਬਿਜ਼ਨਸ ਦਾ ਹੀ ਸ਼ੌਂਕ ਸੀ ਕਿ ਬਿਜ਼ਨਸ 'ਚ ਹੀ ਜਾਣਾ ਹੈ ਅਤੇ ਗਾਰਮੈਂਟ ਹੀ ਬਣਾਉਣਾ।
ਜੀ।
ਮੋਸਟਲੀ ਮੇਰੇ ਸਾਰਾ ਫਰੈਂਡ ਸਰਕਲ ਵੀ ਇਹੀ ਹੈ ਅਤੇ ਫਰੈਂਡ ਸਰਕਲ ਨਹੀਂ, ਫਰੈਂਡ ਸਰਕਲ
ਨਹੀਂ, ਫਰੈਂਡ 'ਚ ਮੇਲ ਹੈ ਜ਼ਿਆਦਾ, ਫੀਮੇਲ ਹੈ? ਪਤਾ ਲੱਗੇ ਸਹੇਲੀਆਂ ਖੁਸ਼ ਕਰਨ ਦੇ ਚੱਕਰ 'ਚ ਬ੍ਰਾਂਡ ਖੜਾ ਕਰਤਾ, ਪਤਾ ਪਾਪਾ ਨੂੰ ਪਤਾ ਹੀ ਨਹੀਂ ਲੱਗਿਆ।
ਨਹੀਂ ਨਹੀਂ, ਸਹੇਲੀਆਂ ਇੱਦਾਂ ਹੀ ਖੁਸ਼ ਹੋ ਜਾਂਦੀਆਂ।
ਉਹ ਤਾਂ ਨਹੀਂ, ਤੁਹਾਡੀ ਪਰਸਨੈਲਿਟੀ ਦੇਖ ਕੇ ਸਾਨੂੰ ਪੂਰਾ ਵਿਸ਼ਵਾਸ ਹੈ।
ਬਿਲਕੁਲ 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 ਬਿਲਕੁਲ। ਨਹੀਂ ਨਹੀਂ, ਇਹ ਸਟਾਰਟਿੰਗ ਤੋਂ ਹੀ ਮਤਲਬ ਮਨ 'ਚ ਸੀਗਾ ਕਿ ਮੈਂ ਲੇਡੀਜ਼ ਦਾ ਹੀ ਕੰਮ ਕਰਨਾ, ਕਿਉਂਕਿ ਐਕਚੁਅਲ ਲੇਡੀਜ਼ ਦਾ ਕੰਮ ਕਰਨ ਦਾ ਇੱਕ ਰੀਜ਼ਨ ਹੋਰ ਵੀ ਹੈ, ਲੇਡੀਜ਼ ਨੂੰ ਰੋਜ਼ ਨਵਾਂ ਫੈਸ਼ਨ ਚਾਹੀਦਾ ਅਤੇ ਜੈਂਟਸ ਤਾਂ ਉਹੀ ਜੈਂਟਸ ਤਾਂ ਇੱਦਾਂ ਨਾ ਕਿ ਜੈਂਟਸ ਤਾਂ ਰੋਜ਼ ਇੱਕੋ ਹੀ ਪੀਸ ਪਾਈ ਜਾਂਦੇ ਆ, ਠੀਕ ਹੈ ਨਾ ਜੀ, ਅਤੇ ਲੇਡੀਜ਼ ਨੂੰ ਹਮੇਸ਼ਾ ਨਵਾਂ ਚਾਹੀਦਾ ਕੁਛ, ਹਰ ਮੌਕੇ 'ਤੇ ਕੁਛ ਨਵਾਂ ਚਾਹੀਦਾ।
ਜੀ ਜੀ ਇਹਦਾ ਮਤਲਬ ਸਹੇਲੀਆਂ ਬਹੁਤ ਸੀਗੀਆਂ। ਜੀ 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 ਮੈਂ ਕਹਿ ਰਿਹਾ ਨਾ, ਸਹੇਲੀਆਂ ਬਹੁਤ ਸੀਗੀਆਂ, ਇਹਦਾ ਮਤਲਬ ਬਹੁਤ ਸਟੱਡੀ ਕੀਤੀ ਹੈ ਤੁਸੀਂ, ਬਹੁਤ ਸਟੱਡੀ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ richeez brand ਕਿੱਦਾਂ ਆਇਆ ਦਿਮਾਗ 'ਚ?
richeez ਬਸ ਇੱਕ ਸੀਗਾ ਕਿ ਇੱਕ ਪ੍ਰੀਮੀਅਮ ਕੁਛ ਇੱਦਾਂ ਦਾ ਬ੍ਰੈਂਡ ਲਾਂਚ ਕਰਨਾ ਕਿ ਜਿਹਦੇ ਜਿਹਦੇ ਰਿਚਨੈਸ ਹੋਵੇ ਕੁਛ, ਮਤਲਬ ਮਾਲ 'ਚ ਕੁਛ ਰਿਚ ਲੁੱਕ ਆਵੇ, that's why ਫਿਰ ਅਸੀਂ richeez ਹੋਰ।
ਜੀ ਹੂੰ ਉਹੀ ਪਾ ਲਵੇ ਪਹਿਲੇ ਦਿਨ ਹੀ ਅਮੀਰ ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ, very good, thank you sir. ਸੋ ਜਿਹੜਾ ਇਹ ਇਹਦੇ ਵਿੱਚ ਬਣਾ ਰਹੇ ਹੋ ਕਲੈਕਸ਼ਨ ਦੇ ਵਿੱਚ, ਕੀ ਯੂਐਸਪੀ ਕੀ ਹੈ, ਖਾਸੀਅਤ ਕੀ ਹੈ?
ਜਿੰਨਾ ਸਾਡਾ ਮਾਲ ਹੈ ਜੀ, ਇੱਕ ਤਾਂ ਬਿਲਕੁਲ ਮਾਰਕੀਟ ਨਾਲੋਂ ਹਟ ਕੇ ਡਿਫਰੈਂਟ ਕੁਆਲਿਟੀ ਹੈ ਅਤੇ ਬਹੁਤ ਜ਼ਿਆਦਾ ਪ੍ਰੀਮੀਅਮ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ।
ਜੀ ਜੀ ਪੰਜਾਬੀਆਂ 'ਚ ਹਟ ਕੇ ਕੁਝ ਹੋਰ ਕਹਿੰਦੇ ਭਾਜੀ।
ਹਾਂ, ਨਹੀਂ, ਬਿਲਕੁਲ ਬਿਲਕੁਲ, ਮਤਲਬ ਡਿਫਰੈਂਟ ਸੋਚ ਨਾਲ ਮਾਲ ਬਣਾਇਆ ਹੋਇਆ।
ਜੀ ਜੀ
ਮੈਨੂੰ ਜਦੋਂ ਵੀ ਮੈਂ ਸੈਂਪਲਿੰਗ ਕਰਦਾ ਤਾਂ ਮੈਨੂੰ ਇਹ ਹੁੰਦਾ ਕਿ ਮਾਲ ਆਪਣਾ ਕੁਛ ਸਭ ਤੋਂ ਅਲੱਗ ਹੋਣਾ ਚਾਹੀਦਾ, ਕੁਛ ਨਵਾਂ ਹੋਣਾ ਚਾਹੀਦਾ, ਹਰ ਸਾਲ ਕੁਛ ਕ੍ਰੀਏਟੀਵਿਟੀ ਹੋਣੀ ਚਾਹੀਦੀ ਹੈ ਤਾਂ ਕਿ ਲੱਗੇ ਕਿ richeez 'ਚ ਕੋਈ ਰਿਚਨੈਸ ਹੈਗੀ ਹੈ।
ਨਹੀਂ ਨਹੀਂ ਬਿਲਕੁਲ ਠੀਕ ਹੈ, thank you sir, thank you.
ਹਾਂਜੀ ਹਾਂਜੀ ਹਾਂਜੀ, welcome sir, welcome.
So ਲਗਾਤਾਰ ਤਸਵੀਰਾਂ ਤੁਸੀਂ ਦੇਖੀਆਂ, ਇੱਥੇ ਗੱਲ ਕਰਾਂਗੇ ਕਸਟਮਰ ਨਾਲ ਹੋਰ ਵੀ। ਸਰ ਨਮਸਕਾਰ, आपका नाम?
नमस्कार सर, प्रवीण कुमार है जी।
सर प्रवीण जी, अ, किस तरह से देखते हो इन्होंने richeez की अ, जो बताई कलेक्शन?
ਸਰ ਅੱਛੀ ਹੈ ਕੁਆਲਿਟੀ, ਬਹੁਤ ਵਧੀਆ। ਅਸੀਂ ਪੰਜ ਸਾਲ ਤੋਂ ਸੇਲ ਕਰ ਰਹੇ ਹਾਂ।
जी
ਕਾਫੀ ਅੱਛਾ ਰਿਸਪੋਂਸ ਆ ਰਿਹਾ ਮਾਲ ਦਾ, ਕਾਰਡੀਗਨ ਦਾ, ਕੋਟ ਸੈਟ ਦਾ, ਸੂਟ ਦਾ, ਸਾਰੀ ਚੀਜ਼ਾਂ ਅੱਛੀਆਂ ਨੇ, ਕੁਆਲਿਟੀ ਵਾਈਜ਼ ਵਧੀਆ ਹੈ।
ਜੀ ਜੀ ਸਰ ਜੀ ਸੇਠੀ ਪਰਿਵਾਰ ਬੜਾ ਅ, ਸੋਚਿਆ ਸਮਝਿਆ ਸੁਲਝਿਆ ਹੋਇਆ ਹੈ। ਇੱਦਾਂ ਬੋਲਣ ਨਾਲ ਇਹਨੇ ਕੋਈ ਡਿਸਕਾਊਂਟ ਨਹੀਂ ਦੇਣਾ।
ਨਹੀਂ ਨਹੀਂ, ਬਹੁਤ ਬਹੁਤ ਨਾਈਸ। ਨਹੀਂ ਨਹੀਂ ਸਰ, ਅਸੀਂ ਡ- ਨਹੀਂ ਨਹੀਂ, ਬੋਲਣ ਨਾਲ ਨਹੀਂ ਸਰ, ਅਸੀਂ ਸੇਲ ਕਰ ਰਹੇ ਹਾਂ।
ਜੇ ਤੁਹਾਨੂੰ ਲੱਗੇ ਕਿ ਮੈਂ ਮੂੰਹ ਤੇ ਕੈਮਰੇ ਤੇ ਤਾਰੀਫ ਕਰਦਾ।
ਅਸੀਂ ਇਹਨਾਂ ਦਾ ਕਾਫੀ ਦੇਰ ਤੋਂ ਸੇਲ ਕਰ ਰਹੇ ਹਾਂ, ਬਹੁਤ ਅੱਛੀ ਕੁਆਲਿਟੀ ਵਾਈਜ਼ ਹੈ।
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ, ਉਹ ਬੜੇ ਸੁਲਝੇ ਹੋਏ ਆ, ਉਹਨਾਂ ਨੂੰ ਪਤਾ ਕਿ ਕੈਮਰੇ ਤੇ ਤਾਰੀਫ ਕਰਤੀ ਤੇ ਅਸੀਂ ਕੋਈ ਸਪੈਸ਼ਲ ਰੇਟ ਨਹੀਂ ਦੇਣਾ।
ਨਹੀਂ ਨਹੀਂ, ਕੋਈ ਦਿੱਕਤ ਨਹੀਂ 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 ਸਰ, ਐਸਾ ਕੋਈ ਚੱਕ ਐਸਾ ਕੋਈ ਚੱਕਰ ਹੀ ਨਹੀਂ ਸਰ, ਪੱਕੀ ਗੱਲ ਹੈ ਜੀ।
ਸਹੀ ਸਹੀ ਬੋਲ ਦੋ। ਪੱਕੀ ਗੱਲ ਹੈ? ਮਤਲਬ ਸੱਚੇ ਦਿਲੋਂ ਕਹਿ ਰਹੇ ਹੋ?
ਬਿਲਕੁਲ ਬਿਲਕੁਲ sir, hundred percent.
ਚਲੋ thank you, ਫਿਰ ਅਸੀਂ ਮੰਨ ਲੈਂਦੇ ਹਾਂ। Thank you.
Thank you.
ਸੋ ਲਗਾਤਾਰ ਤੁਸੀਂ ਦੇਖ ਰਹੇ ਹੋ richeez ਦੀ ਅ, ਜਿਹੜੀ ਲੇਡੀਜ਼ ਦੇ ਵੀਅਰ ਲਈ ਇੱਕ ਜਿਹੜੀ ਕਲੈਕਸ਼ਨ ਤਿਆਰ ਕੀਤੀ ਗਈ ਹੈ ਔਰ ਖੁਦ ਕਸਟਮਰਸ ਜਿਹੜੇ ਹੈਗੇ ਆ ਉਹ ਕਹਿ ਰਹੇ ਹੈ ਕਿ ਵਾਕਈ ਹੀ ਇੱਕ ਅੱਛੀ ਕਲੈਕਸ਼ਨ ਹੈ। ਸੋ ਜਿਹੜਾ ਇੱਕ ਮੈਨੂਫੈਕਚਰਰ ਹੈ, ਉਹਦਾ ਵੀ ਹੌਸਲਾ ਬਹੁਤ ਬੁਲੰਦ ਹੋ ਜਾਂਦਾ ਹੈ, ਖੁਸ਼ ਅ, ਮਤਲਬ ਕਹਿੰਦੇ ਆ ਕਿ ਉਹਨੂੰ ਮੋਟੀਵੇਸ਼ਨ ਮਿਲਦੀ ਹੈ, because ਕਿਉਂਕਿ ਕਲ ਜਦੋਂ ਐਂਡ ਯੂਜ਼ਰ ਕਸਟਮਰ ਤੁਹਾਡੇ ਪ੍ਰੋਡਕਟ ਦੀ, ਤੁਹਾਡੇ ਕੰਮ ਦੀ ਤਾਰੀਫ ਕਰਦਾ ਤੇ ਉਸ ਤੋਂ ਵੱਡਾ ਰਿਵਾਰਡ, ਅਵਾਰਡ ਕੋਈ ਨਹੀਂ ਹੁੰਦਾ। ਸੋ ਇਹ ਸੀ ਫਿਲਹਾਲ ਹੋਟਲ ਹਯਾਤ ਤੋਂ richeez ਦੇ ਲੇਡੀਜ਼ ਵੇਅਰ ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi.